ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਇਉਂ ਨਾ ਤੂੰ ਫੇਰ ਅੱਖੀਆਂ, ਇਉਂ ਨਾ ਨਕਾਰ ਮੈਨੂੰ। ਕਵਿਤਾ ਜ਼ਰਾ ਮੈਂ ਮੁਸ਼ਕਿਲ, ਫਿਰ ਤੋਂ ਵਿਚਾਰ ਮੈਨੂੰ। ਕੋਈ ਹੋਰ ਪੜ੍ਹ ਨਾ ਸਕਦਾ, ਤਫ਼ਸੀਰ ਕਰ ਨਾ ਸਕਦਾ, ਮੈਂ ਸਤਰ ਸਤਰ ਤੇਰੀ ਤੂੰ ਹੀ ਉਚਾਰ ਮੈਨੂੰ। ਕਵਿਤਾ ਜ਼ਰਾ ਮੈਂ ਮੁਸ਼ਕਿਲ, ਫਿਰ ਤੋਂ ਵਿਚਾਰ ਮੈਨੂੰ। ਬਿੰਦੀ ਕੋਈ ਲਗਾ ਦੇ ਤੇ ਡੰਡੀਆਂ ਵੀ ਪਾ ਦੇ, ਜਿੱਦਾਂ ਨਿਖਾਰ ਸਕਦੈਂ ਓਦਾਂ ਨਿਖਾਰ ਮੈਨੂੰ। ਕਵਿਤਾ ਜ਼ਰਾ ਮੈਂ ਮੁਸ਼ਕਿਲ, ਫਿਰ ਤੋਂ ਵਿਚਾਰ ਮੈਨੂੰ। ਕੁਝ ਹੋਰ ਗੂੜ੍ਹੀ ਹੋਵਾਂ, ਕੁਝ ਹੋਰ ਰੰਗ ਉਭਰਨ, ਤੂੰ ਦਿਲ ਦੇ ਵਰਕਿਆਂ ਤੇ ਏਦਾਂ ਉਤਾਰ ਮੈਨੂੰ। ਕਵਿਤਾ ਜ਼ਰਾ ਮੈਂ ਮੁਸ਼ਕਿਲ, ਫਿਰ ਤੋਂ ਵਿਚਾਰ ਮੈਨੂੰ। ਜੇ ਕਹਿ ਦਏਂ ਤੂੰ ਮੈਨੂੰ ਮੈਂ ਕਰਦਾਂ ਪਿਆਰ ਤੈਨੂੰ, ਕਰ ਦੇਣਗੇ ਮੁਕੰਮਲ ਇਹ ਲਫ਼ਜ਼ ਚਾਰ ਮੈਨੂੰ। ਕਵਿਤਾ ਜ਼ਰਾ ਮੈਂ ਮੁਸ਼ਕਿਲ, ਫਿਰ ਤੋਂ ਵਿਚਾਰ ਮੈਨੂੰ। ਤੈਥੋਂ ਜੇ ਮੁੱਖ ਮੋੜਾਂ, ਕੀਤਾ ਜੇ ਕੌਲ ਤੋੜਾਂ, ਤੂੰ ਹਰਫ ਹਰਫ ਕਰਕੇ ਦੇਵੀਂ ਖਿਲਾਰ ਮੈਨੂੰ। ਕਵਿਤਾ ਜ਼ਰਾ ਮੈਂ ਮੁਸ਼ਕਿਲ, ਫਿਰ ਤੋਂ ਵਿਚਾਰ ਮੈਨੂੰ। ਇਉਂ ਨਾ ਤੂੰ ਫੇਰ ਅੱਖੀਆਂ, ਇਉਂ ਨਾ ਨਕਾਰ ਮੈਨੂੰ। ਕਵਿਤਾ ਜ਼ਰਾ ਮੈਂ ਮੁਸ਼ਕਿਲ, ਫਿਰ ਤੋਂ ਵਿਚਾਰ ਮੈਨੂੰ। ਧੰਨਵਾਦ।